ਦਸ ਤਰੀਕ ਨੂੰ ਦਿੱਲੀ ਦੇ ਵਿੱਚ ਜੋ ਹੋਇਆ, ਹਰ ਕੋਈ ਦੰਗ ਰਹਿ ਗਿਆ। ਨੈਸ਼ਨਲ ਕੈਪੀਟਲ ਦੇ ਵਿੱਚ ਇਦਾਂ ਦਾ ਸਭ ਕੁਝ ਹੋਣਾ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਤੇ ਖੌਫ ਪੈਦਾ ਕਰ ਦਿੰਦਾ ਹੈ। ਪਰ ਤੁਹਾਨੂੰ ਪਤਾ ਹੈ ਕਿ ਸੈਂਤੀ ਦਿਨ ਪਹਿਲਾਂ ਚਾਰ ਅਕਤੂਬਰ ਨੂੰ ਇੱਕ ਵਿਆਹ ਸਮਾਗਮ ਦੇ ਵਿੱਚ ਇਹ ਪੂਰੀ ਜਿਹੜੀ ਹੈ ਤਾਣਾ ਬਾਣਾ ਰਚਿਆ ਗਿਆ, ਯਾਨੀ ਕਿ ਡਾਕਟਰ ਆਦਿਲ ਦਾ ਵਿਆਹ ਸੀ ਸਹਾਰਨਪੁਰ ਦੇ ਵਿੱਚ ਰੁਕਈਆ ਬੇਗਮ ਦੇ ਨਾਲ, ਤੇ ਉਸ ਵਿਆਹ ਦੇ ਵਿੱਚ ਡਾਕਟਰ ਸ਼ਾਹੀਨ, ਜਿਹੜੀ ਕਿ ਇੱਕੋ ਇੱਕ ਮਹਿਲਾ ਜਿਹੜੀ ਆਪਾਂ ਕਹਿ ਲਈਏ ਕਿ ਮੈਂਬਰ ਹੈ ਇਸ ਗਰੁੱਪ ਦੀ, ਤੇ ਉਹ ਵੀ ਉੱਥੇ ਪਹੁੰਚੀ। ਚਾਰ ਅਕਤੂਬਰ ਨੂੰ ਵਿਆਹ ਦੀਆਂ ਰਸਮਾਂ ਹੋਈਆਂ ਔਰ ਇਹ ਜਿਹੜੇ ਖਾਸ ਗੈਸਟ ਕਹਿੰਦੇ ਉਹ ਵੀ ਬੁਲਾਏ ਗਏ। ਹਾਲਾਂਕਿ ਹੁਣ ਏਜੰਸੀਆਂ ਉਹਨਾਂ ਗੈਸਟ ਦੀ ਜਿਹੜੀ ਆ ਲਿਸਟ ਵੀ ਦੇਖ ਰਹੀ ਹੈ, ਛਾਣਬੀਣ ਵੀ ਕਰ ਰਹੀ ਹੈ, ਪਰ ਉਸ ਵਿਆਹ ਤੋਂ ਦੂਸਰੇ ਦਿਨ ਇਹ ਕੰਮ ਸ਼ੁਰੂ ਹੋ ਗਿਆ ਦਿੱਲੀ ਨੂੰ ਦਹਿਲਾਉਣ ਦਾ। ਔਰ ਪੂਰੇ ਜਿਹੜੇ ਡਾਕਟਰ ਮੋਡਿਊਲ ਹੈ, ਵਾਈਟ ਕਾਲਰ ਟੈਰਰਿਸਟ ਗਰੁੱਪ ਜਿਹੜਾ ਆ, ਜਿਹਦੇ ਵਿੱਚ ਹੁਣ ਤੱਕ ਛੇ ਡਾਕਟਰ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਨਾਂ ਨੇ ਆਪੋ ਆਪਣਾ ਜਿਹੜਾ ਹੈ ਜ਼ਿੰਮਾ ਸੰਭਾਲਿਆ ਔਰ ਦਿੱਲੀ ਦੇ ਵਿੱਚ ਐਕਸਪਲੋਸਿਵ ਡਿਵਾਈਸ ਲੈ ਕੇ ਆਉਣਾ। ਹਾਲਾਂਕਿ ਹੁਣ ਏਜੰਸੀਆਂ ਦੱਸ ਰਹੀਆਂ ਨੇ ਕਿ ਇਹਨਾਂ ਦਾ ਮਕਸਦ ਧਾਰਮਿਕ ਜਗ੍ਹਾਵਾਂ ਨੂੰ ਜਿਹੜਾ ਹੈ, ਅਯੋਧਿਆ ਨੂੰ ਲੈ ਕੇ, ਅਯੋਧਿਆ ਤੋਂ ਇਲਾਵਾ ਲਾਲ ਕਿਲੇ ਦੇ ਲਾਗੇ ਜਿਹੜੇ ਮੰਦਿਰ ਨੇ, ਕਹਿੰਦੇ ਉਹਨਾਂ ਨੂੰ ਟਾਰਗੇਟ ਕਰਨਾ ਸੀਗਾ। ਔਰ ਇਸ ਦੇ ਵਿੱਚ ਇੱਕ ਹੁਣ ਵੱਡੀ ਜਿਹੜੀ ਸਭ ਤੋਂ ਵੱਡੀ ਗੱਲ ਪਤਾ ਲੱਗੀ ਹੈ, ਕਹਿੰਦੇ ਨੇ ਕਿ ਜਿਹੜੀ ਔਰਤ ਸ਼ਾਹੀਨ ਹੈ, ਡਾਕਟਰ ਸ਼ਾਹੀਨ, ਉਹ ਜੈਸ਼ ਮੁਹੰਮਦ ਵਾਲੇ ਜਿਹੜੇ ਗਰੁੱਪ ਦੇ ਵੱਡੇ ਲੀਡਰ ਹੈ, ਉਹਦੀ ਭੈਣ ਦੇ ਨਾਲ ਉਹਦਾ ਸਿੱਧਾ ਸੰਬੰਧ ਸੀ। ਯਾਨੀ ਕਿ ਇਸ ਪੂਰੀ ਘਟਨਾ ਦੇ ਵਿੱਚ ਡਾਕਟਰ ਸ਼ਾਹੀਨ ਦਾ ਬਹੁਤ ਵੱਡਾ ਹੱਥ ਸੀ ਤੇ ਉਸ ਨੇ ਜਿਹੜਾ ਆ ਇਹ ਕਿਉਂ ਕੀਤਾ ਅਜੇ ਤੱਕ ਇਸ ਬਾਰੇ ਪਤਾ ਨਹੀਂ ਹੈ, ਪਰ ਡਾਕਟਰਾਂ ਨੇ ਇਹ ਸਭ ਕੁਝ ਪੂਰੇ ਭਾਰਤ ਨੂੰ ਦਹਿਲਾਉਣ ਦੇ ਲਈ ਕੀਤਾ। ਵਾਈਟ ਕਾਲਰ ਜੌਬ ਹੁੰਦਿਆਂ, ਚੰਗਾ ਰਸੂਖ ਹੁੰਦਿਆਂ ਇਹ ਸਭ ਕੁਝ ਕੀਤਾ ਗਿਆ। ਉਮਰ ਜਿਹੜਾ ਕਿ ਇਸ ਪੂਰੀ ਘਟਨਾਕ੍ਰਮ ਦੇ ਵਿੱਚ ਜਿਹਦੇ ਚਿਥੜੇ ਉੜੇ ਨੇ, ਉਸ ਦੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਸਾਨੂੰ ਕਦੇ ਇਸ ਦੇ ਉੱਤੇ ਮਾਣ ਸੀ, ਅੱਜ ਉਹ ਕੁਝ ਨਹੀਂ ਬੋਲ ਸਕਦੇ। ਪਿੰਡ ਵਾਲੇ ਵੀ ਦੁਖੀ ਨੇ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਟੈਰਰਿਸਟ ਗਰੁੱਪ ਬਣਿਆ ਕਿੱਦਾਂ?